ਮੈਂ ਰਿਤੂ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਟਿੱਬੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਬਤੌਰ ਲੈਕਚਰਰ ਹਿਸਟਰੀ ਕੰਮ ਕਰ ਰਹੀ ਹਾਂ। ਸਾਡੇ ਸਕੂਲ ਦੇ ਪ੍ਰਿੰਸੀਪਲ ਡਾਕਟਰ ਆਰ.ਕੇ. ਸ਼ਰਮਾ ਜੀ, ਜਿਨ੍ਹਾਂ ਨੂੰ ਸਰਕਾਰ ਵੱਲੋਂ ਸਿੰਗਾਪੁਰ ਇਨੋਵੇਟਿਵ ਮਾਡਲ ਸਕੂਲਾਂ ਵਿੱਚ ਸਥਾਪਿਤ ਕਰਨ ਲਈ ਸਿੰਗਾਪੁਰ ਟ੍ਰੇਨਿੰਗ ਲੈਣ ਲਈ ਭੇਜਿਆ ਗਿਆ ਤੇ ਉੱਥੋਂ ਟ੍ਰੇਨਿੰਗ ਲੈਣ ਦੇ ਸਦਕਾ ਉਹਨਾਂ ਨੇ ਸਾਡੇ ਸਕੂਲਾਂ ਵਿੱਚ ਆ ਕੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤੇ। ਉਹਨਾਂ ਨੇ ਆ ਕੇ ਚਾਈਲਡ ਬੇਸਡ ਜਿਹੜੀ ਐਜੂਕੇਸ਼ਨ ਹੈ, ਉਹ ਬੱਚਿਆਂ ਨੂੰ ਦਿੱਤੀ ਔਰ ਇਸ ਐਜੂਕੇਸ਼ਨ ਦੇ ਸਦਕਾ ਬੱਚਿਆਂ ਦੇ ਵਿੱਚ ਇੰਨਾ ਕੌਨਫੀਡੈਂਸ ਆਇਆ ਕਿ ਅੱਜ ਸਾਡਾ ਸਕੂਲ ਜਿਹੜਾ ਹੈ, ਉਹ 8ਵੀਂ, 10ਵੀਂ, 12ਵੀਂ ਤਿੰਨਾਂ ਕਲਾਸਾਂ ਦਾ ਰਿਜ਼ਲਟ ਜਿਹੜਾ ਹੈ 100% ਆਇਆ ਹੈ। ਸਪੋਰਟਸ ਦੇ ਵਿੱਚ ਵੀ ਸਾਡਾ ਸਕੂਲ ਜਿਹੜਾ ਹੈ, ਸਰ ਦੇ ਆਉਣ ਨਾਲ ਇਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਵੱਧ ਚੜ੍ਹ ਕੇ ਬੱਚੇ ਭਾਗ ਲੈਂਦੇ ਨੇ ਤੇ ਉਹਨਾਂ ਨੇ ਕਈ ਵਾਲੀਬਾਲ ਦੇ ਵਿੱਚੋਂ ਬੱਚੇ ਜਿਹੜੇ ਨੇ ਇਨਾਮ ਜਿੱਤ ਕੇ ਵੀ ਲੈ ਕੇ ਆਏ ਨੇ। ਸਵੇਰ ਦੀ ਸਭਾ ਦੇ ਵਿੱਚ ਹਾਊਸ ਵਾਈਜ਼ ਜਿਹੜੇ ਅਧਿਆਪਕ ਨੇ, ਬੱਚਿਆਂ ਨੂੰ ਮੋਰਲ ਐਜੂਕੇਸ਼ਨ ਦਿੰਦੇ ਹਨ ਤਾਂ ਕਿ ਉਹਨਾਂ ਦਾ ਨੈਤਿਕ ਸਤਰ ਜਿਹੜਾ ਉਹ ਵੱਧ ਸਕੇ। ਔਰ ਮੈਂ ਦੇਖਿਆ ਕਿ ਇਸ ਮੋਰਲ ਐਜੂਕੇਸ਼ਨ ਦੇ ਸਦਕਾ ਬੱਚਿਆਂ ਤੋਂ ਇਲਾਵਾ ਉਹਨਾਂ ਦੇ ਮਾਪਿਓ ਦੇ ਵਿੱਚ ਵੀ ਬਹੁਤ ਅਵੇਅਰਨੈਸ ਆਈ ਹੈ। ਸਾਡੇ ਸਕੂਲ ਦੇ ਵਿੱਚ ਵੋਕੇਸ਼ਨਲ ਟ੍ਰੇਨਰ ਜਿਹੜੇ ਨੇ, ਉਹਨਾਂ ਨੂੰ ਸਰ ਨੇ ਸਿੰਗਾਪੁਰ ਇਨੋਵੇਟਿਵ ਜਿਹੜਾ ਮਾਡਲ ਸੀ ਸਥਾਪਿਤ ਕੀਤਾ ਤੇ ਬੱਚਿਆਂ ਨੂੰ ਹੋਰ ਵੱਧ ਤੋਂ ਵੱਧ ਬੱਚਿਆਂ ਨੂੰ ਟ੍ਰੇਨਿੰਗ ਦੇਣ ਲਈ ਕਿਹਾ। ਬੱਚੇ ਜਿਹੜੇ ਨੇ ਸਾਡੇ ਬਾਹਰ ਜਾ ਕੇ ਟ੍ਰੇਨਿੰਗ ਲੈ ਕੇ ਵੀ ਆਉਂਦੇ ਨੇ। ਸਿੰਗਾਪੁਰ ਤੋਂ ਟ੍ਰੇਨਿੰਗ ਲੈਣ ਤੋਂ ਬਾਅਦ ਸਰ ਨੇ ਆ ਕੇ ਆਪਣੇ ਜਿਹੜੇ ਐਕਸਪੀਰੀਅੰਸ ਜਿਹੜੇ ਸੀ, ਉਹ ਟੀਚਰਾਂ ਦੇ ਨਾਲ ਸਾਂਝੇ ਕੀਤੇ। ਇਹਦੇ ਨਾਲ ਟੀਚਰਾਂ ਦੇ ਵਿੱਚ ਔਰ ਬੱਚਿਆਂ ਦੇ ਵਿੱਚ ਇੱਕ ਲੀਡਰਸ਼ਿਪ ਦੀ ਜਿਹੜੀ ਕੁਆਲਿਟੀ ਹੈ, ਉਹ ਦੇਖੀ ਜਾ ਸਕਦੀ ਹੈ।